ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਗੁੜੇ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਆ ਜੀ ਸੱਤ, ਦੋ ਤੋਕੜ ਗੱਭਣ ਚੈੱਕ ਪਾਸ ਆ ਜੀ, ਇੱਕ ਸੂਇਆ ਸਵਾਇਆ ਤੇ ਚਾਰ ਬਾਈ ਕੋਲ ਨਗੌਰੀ ਬਲਦ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ, ਮੇਰੀ ਸਪੈਸ਼ਲ ਬੇਨਤੀ ਰਹੂਗੀ। ਜੇ ਕੋਈ ਸੂਇਆ ਸਵਾਇਆ ਨਗ ਆ, ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਹੁੰਦੇ ਆ, ਤੇ ਜੇ ਕੋਈ ਵੀਰੇ ਗੱਭਣ ਚੈੱਕ ਪਾਸ ਆ ਤਾਂ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ੍ਰੀ ਅਕਾਲ। ਆਪਣਾ ਗੁੜੇ ਪਿੰਡ ਹੈ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਚੌਹੱਤਰ ਤਰਵੰਜਾ ਚਾਰ ਸੌ ਛੇ।
ਠੀਕ ਆ ਵੀਰੇ, ਅੱਜ ਫਿਰ ਸੱਤ ਨਗ ਹੋ ਗਏ ਜੀ।
ਹਾਂਜੀ, ਸੱਤ ਨਗ ਆ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਹ ਤੋਂ ਹੀ ਕਰ ਲਓ ਜੀ।
ਆ ਵੈੜ ਤੋਂ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਤੀਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਪੰਦਰਾਂ ਦਿਨ ਹੋ ਗਏ ਜੀ ਸੂਈ ਨੂੰ।
ਬੱਚਾ ਜੀ ਇਹਦਾ?
ਬੱਚਾ ਮਰ ਗਿਆ ਜੀ ਇਹਦਾ।
ਗਾਰੰਟੀ ਆ? ਕੋਈ ਵੀ ਡਾਕਟਰ ਲਿਆਉਣਾ ਚਾਹੁੰਦਾ ਹੋਵੇ ਨਾਲ ਚੈੱਕ ਕਰਾਉਣ ਵਾਸਤੇ?
ਹਾਂ, ਲਿਆ ਸਕਦਾ, ਚੈੱਕ ਕਰਾ ਸਕਦਾ। ਇਹ ਮਤਲਬ ਇਹ ਤਾਂ ਸੂਈ ਹੋਈ ਆ, ਉਹ ਗੱਭਣਾ ਪਰੇ ਜਿਹੜੀ ਉਹਦੀ ਬਾਅਦ ਚ ਕਰਦੇ ਆ।
ਠੀਕ ਹੈ, ਹਾਂ ਠੀਕ ਹੈ ਜੀ।
ਹਾਂਜੀ, ਇਹ ਇਹ ਦੁੱਧ ਹੁਣ ਛੇ ਸੱਤ ਕਿਲੋ, ਬਿਮਾਰ ਹੋ ਗਈ ਸੀ ਬੜੀ, ਇਹ ਦੁਬਾਰਾ ਤੁਰੀ ਹੈ।
ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ? ਅੱਛਾ
ਬਹੁਤ ਮਹਿੰਗੀ ਬੜੀ ਲਈ ਸੀ ਮੈਂ ਇਹ, ਇੱਕ ਇੱਕ ਅੱਸੀ ਇੱਕ ਅੱਸੀ ਦੀ ਲਈ ਸੀ।
ਅੱਛਾ, ਬਿਮਾਰ ਕੀ ਹੋ ਗਿਆ ਸੀ ਇਹਨੂੰ?
ਇਹ ਨਮਾਤੀ ਗਰਮ ਸਰਦ ਹੋ ਗਈ ਸੀਗੀ, ਗਰਮ ਸਰਦ ਹੋ ਗਈ ਸੀਗੀ।
ਗਰਮ ਸਰਦ ਹੋ ਗਈ ਸੀ।
ਇਹ ਦੁਬਾਰਾ ਹੁਣ ਦੁੱਧ ਨੂੰ ਤੁਰੀ ਆ ਜਣੀ ਹੁਣ ਇਹ ਪੰਜ ਛੇ ਕਿਲੋ ਹੈ, ਪੈਂਤੀ ਕਿਲੋ ਦੁੱਧ ਦਾ ਰਿਕਾਰਡ ਆ ਬੜੀ ਦਾ।
ਠੀਕ ਆ, ਅੱਛਾ ਜੀ, ਠੀਕ ਆ,
ਹਾਂ, ਪੈਂਤੀ ਕਿਲੋ ਹੀ ਚੋਇਆ ਅੱਗੇ ਇਹਦਾ, ਦੋ ਸੂਏ ਚੋਇਆ ਪੈਂਤੀ ਕਿਲੋ।
ਠੀਕ ਆ।
ਤੇ ਇਹ ਕੀ ਹੁਣ ਤੁਰ ਪਈ ਦੁੱਧ ਨੂੰ, ਜਾਣੀ ਕੋਈ ਨਾ ਆਪਾਂ ਭਾਅ ਨਾਲ ਹੀ ਦੇ ਦਿਆਂਗੇ।
ਭਾਣਾ ਅੱਜ ਭਾਣਾ ਮਿਲ ਜੂ, ਜਾਣੀ ਪੰਜ ਛੇ ਕਿਲੋ ਦੁੱਧ ਜੋ ਕੇ ਲੈ ਜੇ, ਅੱਗੇ ਸੇਵਾ ਕਰਨੀ ਪਊ ਦੁੱਧ ਵਾਜੂ।
ਹਾਂ, ਅੱਜ ਭਾਅ ਨਾਲ ਦੇ ਦਿਆਂਗੇ। ਹਾਂ, ਸੇਵਾ ਕਰਨੀ ਆ। ਹਾਂ, ਉਹ ਦੁੱਧ ਚੌਂਤੀ ਪੈਂਤੀ ਕਿਲੋ ਦਾ, ਤੀਹ ਕਿਲੋ ਤਾਂ ਦਊਗੀ, ਪੱਚੀ ਤੀਹ ਕਿਲੋ, ਪੱਚੀ ਤੀਹ ਕਿਲੋ ਤਾਂ ਦਊਗੀ ਕਿ ਪੈਂਤੀ ਦਾ ਰਿਕਾਰਡ ਆ ਇਹਦਾ ਜਾਣੀ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਠੀਕ ਆ, ਆ ਬੱਠਲ ਚੱਕ ਦਿਓ ਜੀ ਮੂਹਰੋਂ। ਸੂਆ ਤੀਜਾ ਸੂਈ ਆ ਜੀ, ਪੰਦਰਾਂ ਦਿਨ ਹੋ ਗਏ ਸੂਈ ਨੂੰ, ਬੱਚਾ ਇਹਦਾ ਐਕਸਪਾਇਰੀ ਆ। ਤੁਸੀਂ ਆ ਤਸੱਲੀ ਵਾਸਤੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਜੀ। ਜੇ ਆਪਾਂ ਬਰੀਡ ਦੀ ਗੱਲ ਕਰੀਏ ਤਾਂ ਵੀਰੇ ਬਰੀਡ ਦਾ ਕੋਈ ਅੰਤ ਨਹੀਂ।
ਥਣ ਚੱਡੇ ਦੀ
ਬਾਈ ਦੱਸਦਾ ਕਿ ਵਹਿੜੀ ਬਿਮਾਰ ਹੋ ਗਈ ਸੀਗੀ ਜੀ, ਮੋੜ ਲਈ ਬਸ, ਕੋਈ ਗੱਲ ਨਹੀਂ ਵੀਰੇ। ਜਿਹਦੇ ਕਾਰਨ ਨਾਲੇ ਤਾਂ ਇਹਦਾ ਬੱਚਾ ਐਕਸਪਾਇਰੀ ਹੋ ਗਿਆ ਜੀ, ਤੇ ਨਾਲੇ ਕਰਮ ਵਾਲੀ ਦੁੱਧ ਉਹ ਖਰਾਬ ਹੋ ਗਈ, ਤੇ ਹੁਣ ਪੰਜ ਤੋਂ ਛੇ ਕਿਲੋ ਦੁੱਧ ਆ, ਦੁਬਾਰਾ ਦੁੱਧ ਤੇ ਆ ਹੀ ਜਾਣਾ, ਕਿਉਂਕਿ ਵੀਰੇ ਤਾਜ਼ਾ ਸੂਇਆ ਪਸ਼ੂ ਜੇ ਬਿਮਾਰ ਹੋ ਜੇ ਫਿਰ ਕੇਰਾਂ ਦਾ ਘੱਟ ਘਟਦਾ ਹੀ ਘਟਦਾ ਜੀ।
ਹੁਣ ਜਾਣੀ ਤੁਰ ਪਈ ਦੁੱਧ ਨੂੰ, ਇਹ ਦੁੱਧ ਕਰਿਆ।
ਠੀਕ ਹੈ, ਠੀਕ ਹੈ ਵੀਰੇ।
ਹਾਂ, ਦੁੱਧ ਕਰਿਆ ਨਿੱਤ ਅੱਧਾ ਕਿਲੋ ਵੱਧ ਹੀ ਆ।
ਤੇ ਲਈ ਤਾਂ ਬਾਈ ਕਹਿੰਦਾ ਆਪਣੀ ਮੂਲੋਂ ਜ਼ਿਆਦਾ ਮਹਿੰਗੀ ਸੀ, ਇੱਕ ਲੱਖ ਤੇ ਅੱਸੀ ਹਜ਼ਾਰ ਦੀ, ਪੈਂਤੀ ਕਿਲੋ ਦਾ ਰਿਕਾਰਡ ਸੀ। ਅੱਜ ਫਿਰ ਕਿੰਨੇ ਭਾਅ 'ਚ ਦੇਣੀ ਹੈ ਜੀ?
ਇਹ ਤਾਂ ਜਿੰਨੇ ਕੋਈ ਦੇ ਜੂ ਉਹਨੇ ਦੀ ਚੱਕ ਦੇਣਾ ਆਪਾਂ ਕੰਮ ਕੋਈ ਸਾਂਭਣ ਵਾਲੀ।
ਉਹ ਸਾਂਭਣ ਵਾਲਾ ਹੀ ਲੈ ਕੇ ਜਾਵੇ, ਇਹ ਬੇਨਤੀ ਹੈ।
ਹਾਂ,
ਬਾਈ ਕਹਿੰਦਾ ਜਿੰਨੇ ਕੋਈ ਦੇ ਜੂਗਾ, ਪਰ ਹੋਵੇ ਵੀਰੇ ਸਾਂਭਣ ਵਾਲਾ, ਕਿਉਂਕਿ ਪਸ਼ੂ ਹੋ ਗਿਆ ਬਿਮਾਰ ਤੇ ਹੁਣ ਵੀਰੇ ਸਾਂਭਣੀ ਜ਼ਰੂਰ ਪੈਣੀ ਆ।
ਸਾਂਭਣ ਵਾਲਾ।
ਸਾਂਭਣ ਵਾਲਾ ਲੈ ਜਾਓਗੇ ਪਰ ਦੇ ਕੇ ਜਾਊਗੇ, ਕੁਛ ਲੈ ਕੇ ਨਹੀਂ ਜਾਂਦੀ ਵੀਰੇ, ਪਰ ਸਾਂਭਣੀ ਸੇਵਾ ਤੁਹਾਨੂੰ ਕਰਨੀ ਪੈਣੀ ਹੈ ਜੀ।
ਦੁੱਧ ਜ਼ਰੂਰ ਕਰਿਆਊਗੀ, ਦੁੱਧ ਕਰਿਆਊ ਵਧੀਆ।
ਇਹ ਗੱਲ ਨਹੀਂ ਵੀਰੇ, ਕਿਉਂਕਿ ਪਸ਼ੂ ਡਾਉਣ ਪਿਆ ਵਾ ਤੇ ਸੇਵਾ ਤੁਹਾਨੂੰ ਜ਼ਰੂਰ ਕਰਨੀ ਪੈਂਦੀ ਆ।
ਤੇ
ਕੱਟੀ ਠਾਇਓ ਜੀ।
ਆ ਗਈ ਬੱਚੀ।
ਤੇ ਅੱਗੇ ਕਾਲੀ ਵੈੜ ਵੀਰੇ, ਸੂਆ ਕਿੰਨਵਾਂ ਸੂਈ ਆ?
ਇਹ ਬੜੀ ਵੀਰੇ ਇਹ ਦੂਏ ਸੂਏ ਸੂਣਾ ਇਹਨੇ।
ਆ ਪਹਿਲੇ ਸੂਏ ਸੂਈ, ਦੂਜੇ ਵਾਸਤੇ ਗੱਭਣ ਆ।
ਹਾਂ ਦੂਜਾ, ਹਾਂ ਦੂਜੇ ਗੱਭਣ, ਅੱਠਾਂ ਮਹੀਨੇ ਚੈੱਕ ਪਾਸ ਆ।
ਦੁੱਧੋ ਜੀ
ਅਹ ਦੁੱਧ ਹੁਣ ਛੱਡਤੀ ਆਪਾਂ।
ਆ, ਥਣਾ ਦੀ ਗਾਰੰਟੀ ਹੈ, ਕੋਈ ਆ ਕੇ ਪਾਸ ਕਰ ਲੈ।
ਥਣਾਂ ਦੀ ਗਾਰੰਟੀ ਆ ਫੁੱਲ, ਜਦੋਂ ਮਰਜ਼ੀ ਪਾਸ ਕਰ ਸਕਦਾ, ਡਾਕਟਰ ਆਪਦਾ ਲਿਆ ਸਕਦਾ, ਆਪਣੀ ਜਣੀ ਚੈੱਕ ਕਰਾਈ ਹੋਈ ਆ।
ਹਾਂ, ਕਿੰਨਾ ਦੁੱਧ ਪਾਇਆ ਕਰਮ ਵਾਲੀ ਨੇ?
ਅੱਠਾਂ ਮਹੀਨੇ ਦੇ ਗੱਭਣ। ਇਹਦਾ ਦੁੱਧ ਜੀ ਅੱਗੇ ਅਸੀਂ ਮਤਲਬ ਪਹਿਲੇ ਚੌਦਾਂ ਪੰਦਰਾਂ ਕਿਲੋ ਚ ਹੋਇਆ ਪਹਿਲੇ ਸੂਏ।
ਚੌਦਾਂ ਪੰਦਰਾਂ ਕਿਲੋ ਚ।
ਹਾਂ
ਤੋਰ ਕੇ ਦਿਖਾ ਦੀ ਵੀਰੇ।
ਰਾਜੂ ਆ ਖੋਲੀ।
ਦੂਜੇ ਸੂਏ ਵਾਸਤੇ ਜੀ ਅੱਠਾਂ ਮਹੀਨੇ ਦੀ ਕਨਫਰਮ ਚੈੱਕ ਪਾਸ ਆ। ਥਣ ਵੈਸੇ ਹੀ ਵੱਡਾ ਦਿਖਾਉਂਦੀ ਆ ਇੱਕ ਜੀ।
ਹਾਂ ਇਹ ਥਣ ਪੂਰੇ ਵਧੀਆ, ਇੱਕ ਇੱਕ ਸਾਰ ਕਰ ਲਈਦੀ ਆ ਜਦੋਂ ਆ ਫੜੀ ਆ ਫੜ
ਠੀਕ ਆ, ਲਓ ਜੀ ਚੈੱਕ ਕਰੋ।
ਕਹੀ ਚੱਕ ਦੇ ਰਾਜੂ।
ਬਾਕੀ ਇਸ ਵਕਤ ਡਰਾਈ ਆ ਵੀਰੇ, ਸੋਹਣਾ ਥਣਾਂ ਦਾ ਸਾਈਜ਼ ਆ।
ਹਾਂ
ਥਣ ਬਾਈ ਦਸ ਦਾ ਗਾਰੰਟੀ ਹੋਊਗੀ ਥਣਾਂ ਦੀ, ਚਾਹੇ ਤੁਸੀਂ ਪਾਸ ਕਰਕੇ ਲੈ ਜਾਓ ਤੇ ਡਾਕਟਰ ਆਪਦਾ ਨਾਲ ਲੈ ਕੇ ਆਇਓ। ਅੱਠਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਕਰਵਾ ਕੇ। ਰੋਕ ਲਈ ਵੀਰੇ, ਰੋਕ ਲਈ, ਰੋਕ ਲਈ, ਰੋਕ ਲਿਓ, ਆਪਾਂ ਥਣ ਚੈੱਕ ਕਰਵਾ ਦਈਏ।
ਰੋਕ ਲਾ ਰੋਕ ਲਾ,
ਕੋਈ ਗੱਲ ਨਹੀਂ, ਪੀ ਲੈਣ ਦਿਓ ਜੀ ਪਾਣੀ।
ਪੀ ਲੈਣ ਤੇ ਪੀ ਲੈਣ ਤੇ ਪਾਣੀ।
ਲਓ ਜੀ, ਸੋਹਣਾ ਸਾਈਜ਼ ਆ। ਵੈਸੇ ਤੋਕੜ ਨਾਲ ਹੋ ਹੀ ਜਾਂਦਾ ਮਾੜਾ ਮੋਟਾ ਥਣ ਦਾ ਗਾਂਹ ਪਿਛਾਂ ਚੋਣ ਚ। ਤੇ ਜਾਇਜ਼ ਜੀ ਡਿਮਾਂਡ ਇਹਦੀ ਜੀ ਅੱਜ
ਇਹ ਆਪਾਂ ਦੇ ਦਿਆਂਗੇ ਛੱਬੀ ਸਤਾਈ ਹਜ਼ਾਰ ਦੀ ਦੇ ਦਿਆਂਗੇ।
ਛੱਬੀ ਸਤਾਈ ਹੋ ਜੂ ਥੋੜਾ ਘਣਾ ਜੀ।
ਹੂੰ ਹਾਂ
ਠੀਕ ਆ, ਛੱਬੀ ਹਜ਼ਾਰ ਰੁਪਇਆ ਇਹਦੀ ਡਿਮਾਂਡ ਆ ਜੀ, ਵਿੱਚੋਂ ਥੋੜਾ ਘਣਾ ਹੋ ਜਾਊਗਾ ਜੀ ਮਾਣ ਤਾਣ। ਬਾਕੀ ਚੰਗੀ ਆ ਇਹ ਵੀ, ਕ੍ਰੋਸ ਆਂਗਾ ਗਰਮੀਆਂ ਦਾ ਤੋਹਫਾ।
ਹਾਂ ਕ੍ਰੋਸ ਆ, ਗਰਮੀ ਨਹੀਂ ਆਉਂਦੀ। ਹਾਂ ਕ੍ਰੋਸ ਕ੍ਰੋਸ।
ਠੀਕ ਆ ਵੀਰੇ, ਤਿੰਨ ਨੰਬਰ ਨਗ ਜਿਹੜਾ ਆਪਣਾ।
ਤੀਜਾ ਆ ਭਾਜੀ।
ਹਾਂ ਠੀਕ ਆ, ਤੀਜੇ ਸੂਏ ਵਾਸਤੇ ਗੱਭਣ ਕਿੰਨ ਤਿੰਨਾਂ ਮਹੀਨੇ ਦੁੱਧ ਵੀਰੇ ਦਸ ਗਿਆਰਾਂ ਕਿਲੋ ਜੋਕ ਕੇ ਲੈ ਜੇ ਕੋਈ।
ਹਾਂਜੀ ਇਹ ਤੀਜੇ ਸੂਏ ਵਾਸਤੇ ਗੱਭਣ, ਤਿੰਨਾਂ ਤਿੰਨਾਂ ਮਹੀਨੇ ਦੀ ਚੈੱਕ ਪਾਸ ਆ। ਦੁੱਧ ਹੈਗਾ ਦਸ ਗਿਆਰਾਂ ਕਿਲੋ ਵੀਰੇ ਥੱਲੇ। ਹਾਂਜੀ ਹਾਂ ਜੋ ਕੇ ਲੈ ਜਾਓ
ਆ ਇਹਨੂੰ ਵੀ ਬਾਹਰ ਕੱਢ ਲਈ ਵੀਰੇ।
ਆ ਕੱਢੇ। ਇਹਦੇ ਥੋੜੇ ਜਿਹੇ ਕਹਿੰਦਾ ਇਹ ਆਪਾਂ ਮਤਲਬ ਪੈਰ ਲੱਗੇ ਹੋਏ ਸੀਗੇ ਇਹਦੇ, ਇਹ ਇਹ ਬੜੀ ਪੈਰ ਲੱਗੇ ਹੋਏ ਆ ਇਹਦੇ ਥੋੜੇ ਜਿਹੇ, ਤੇ ਤੁਰ ਰਹੇ ਥੋੜੇ ਜਿਹੇ ਪੱਕੇ ਰਹਿ ਗਈ ਹੈ ਬੜੀ ਬਾਹਲੀ ਜ਼ਿਆਦੇ।
ਹਾਂਜੀ, ਅੱਛਾ, ਤੁਰਨ ਚ ਦਿੱਕਤ ਆ?
ਹੁਣ ਇਹ ਅਸੀਂ ਕੱਚੇ ਕੀਤੀ ਆ ਗੱਲ, ਹੁਣ ਇਹਨੂੰ ਕੱਚੇ ਰੱਖਾਂਗੇ, ਦੋ ਚੌਦਰਾ ਜਨ ਸੈੱਟ ਹੋ ਜੂ ਇਹ।
ਅੱਛਾ, ਹਾਂ ਠੀਕ ਆ।
ਹਾਂ ਪੈਰ ਬਣਵਾ ਦੇਣੇ ਆਪਾਂ ਮਾੜੇ ਜਿਹੇ ਸੈੱਟ ਕਰਨ ਵਾਲੇ ਆ।
ਅੱਛਾ, ਜਾਣੀ ਜਿੱਥੋਂ ਆਈ ਆ ਪੱਕੇ ਥਾਂ ਤੋਂ ਆਈ ਆ ਇਹ, ਉਹ ਪੱਕਾ ਮਨਾਉਂਦੀ ਆ।
ਹਾਂ ਪੱਕੇ ਥਾਂ ਤੋਂ ਆਈ ਆ ਬੜੀ। ਹਾਂ ਪੱਕਾ ਬਣਾਉਂਦੇ ਆ।
ਦੁੱਧ ਦਸ ਕਿਲੋ ਜੋਕ ਕੇ ਲੈ ਜੇ।
ਹਾਂ ਦੁੱਧ ਉਹਨਾਂ ਨੇ ਆਪਾਂ ਨੂੰ ਦਸ ਗਿਆਰਾਂ ਕਿਲੋ ਦੀ ਤਸੱਲੀ ਦਿੱਤੀ ਆ ਜਣੀ, ਤੇ ਤਿੰਨਾਂ ਮਹੀਨੇ ਚੈੱਕ ਪਾਸ ਆ।
ਆ ਤੋਰਿਓ ਜੀ ਜਰਸੀ ਵੈੜ ਜੀ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ। ਉਹ ਤੁਸੀਂ ਆਪਦਾ ਡਾਕਟਰ ਨਾਲ ਲੈ ਕੇ ਆਓ, ਲੈ ਆਈ ਵੀਰੇ।
ਹਾਂਜੀ ਗਾਰੰਟੀ ਨਾਲ। ਹਾਂ ਉਹ ਡਾਕਟਰ ਊਂ ਵੈੜੀ ਮਤਲਬ ਨਸਲ ਦੀ ਆ ਵਧੀਆ।
ਇਦਾਂ ਕਰੋ ਜੀ, ਪਰੇ ਨੂੰ ਤੋਰ ਲਿਓ, ਕੋਈ ਗੱਲ ਨਹੀਂ, ਉਧਰ ਨੂੰ ਆਪਾਂ ਕੱਚੀ ਕੱਚੀ ਤੋਰ ਦਿੰਨੇ ਆ।
ਪਰੇ ਨਹੀਂ ਤੋੜਦੇ ਰਾਜ, ਕੱਚੇ ਤੋੜਦੇ।
ਥਣਾਂ ਦੀ ਵੀ ਗਾਰੰਟੀ ਰਹਿਣ ਵਾਲੀ ਹੈ ਜੀ।
ਹਾਂ ਥਣ ਤਾਂ ਠੀਕ ਆ। ਹਾਂ ਥਣ ਥਾਣੇ ਤੇ
ਠੀਕ ਆ ਵੀਰੇ, ਥਣਾਂ ਦੀ ਵੀ ਗਾਰੰਟੀ ਰਹਿਣ ਵਾਲੀ ਹੈ, ਬੇਫਿਕਰ ਹੋ ਜਾਓ ਜੀ। ਲੈ ਚੱਲੀ ਵੀਰੇ। ਠੀਕ ਆ, ਥੋੜੇ ਜਿਹੇ ਨਾ ਪੈਰ ਵਾਕਈ ਬਣਾਉਣ ਵਾਲੇ ਆ ਵੀਰੇ, ਪੈਰਾਂ ਦਾ ਥੋੜਾ ਜਿਹਾ ਬੁਰਾ ਹਾਲ ਜ਼ਿਆਦਾ ਹੀ ਹੋਇਆ ਵਾ।
ਸਾਰੇ ਪੈਰ ਇਹਦੇ। ਹਾਂ ਪੈਰ ਬਣਾਉਣ ਵਾਲੇ ਆ।
ਜੇ ਬਣ ਜਾਣ ਪੈਰ ਤੇ ਨਾਲੇ ਤਾਂ ਦੁੱਧ ਹੀ ਵੱਧ ਜਾਣਾ ਜੀ ਕਰਮ ਵਾਲੀ ਨੇ।
ਹਾਂ
ਲਓ ਜੀ ਕਰੋ ਚੈੱਕ, ਮੋੜ ਲਿਓ ਜੀ।
ਬੋਲ ਲੈ ਰਾਜੂ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਪੱਚੀ ਛੱਬੀ ਹਜ਼ਾਰ ਦੀ ਹੋਈ ਇਹ ਦੇ ਦਿਆਂਗੇ।
ਜੋੜਾ ਲੈ ਜੇ ਸੱਜਣ ਕੋਈ ਜੀ,
ਹਾਂ ਜੋੜਾ ਲੈ ਜੇ ਉਹ ਉਦੋਂ ਘੱਟ ਕਰ ਦਿਆਂਗੇ ਪੂਰਾ, ਕੋਈ ਗੱਲ ਨਹੀਂ।
ਉਦੋਂ ਘੱਟ ਹੋ ਜਾਊਗਾ ਜੀ, ਖੁੱਲ੍ਹਾ ਹੀ ਮਾਨਤਾਨ ਹੋ ਜੂ।
ਹਾਂ ਖੁੱਲੇ ਮਾਨਦਾਨ ਹੋ
ਤੇ ਆਹ ਵੀਰੇ ਬਲਦ ਜਿਹੜੇ ਲਿਆਂਦੇ ਆਪਣੇ ਚਾਰ ਆ, ਇਹ ਨਗੌਰੋਂ ਗਾਰੰਟੀ ਹੋਊਗੀ ਜੀ।
ਇਹ ਆਪਣੇ ਨਗੌਰੋਂ ਲੈਂਦੇ ਹੋਏ ਆ ਵੀਰੇ ਇਹ। ਹਾਂ ਇਹਨਾਂ ਦੀ ਗਾਰੰਟੀ ਆ ਫੁੱਲ, ਕੋਈ ਮਤਲਬ ਜਿਹੜਾ ਮਰਜੀ ਲਿਆ ਸਕਦਾ ਕੋਈ, ਐ ਨਹੀਂ ਗਾ ਇਹਨਾਂ 'ਚ ਦਿੱਕਤ ਹੈਗੀ।
ਠੀਕ ਆ।
ਖੀਰੇ ਆ ਸਾਰੇ ਬੱਚੇ ਆਪਣੇ, ਸਾਰੇ ਗਰੰਟਡ ਬੱਚੇ ਖੀਰੇ ਆ ਆਪਣੇ ਆਪ।
ਬੱਚੇ ਸਾਰੇ ਗਰੰਟਡ ਖੀਰੇ ਆ। ਤੇ ਇਹ ਕਟਾਏ ਵੀ ਆ ਜੀ?
ਹਾਂ, ਕਟਾਏ ਹੋਏ ਆ ਸਾਰੇ, ਚਾਰੇ ਕਟਾਏ ਹੋਏ ਆ, ਦੋ ਇਹ ਆ।
ਚਾਰੇ ਕਟਾਏ ਵੇ? ਠੀਕ ਆ। ਜਾਣੀ ਭਜਾਉਣ ਵਾਸਤੇ ਜਾਂ ਸ਼ੌਂਕ ਵਾਸਤੇ ਕੋਈ ਕੋਈ ਵੀ ਲਿਜਾ ਸਕਦਾ ਹੈਗਾ।
ਤੇ ਹਾਂਜੀ ਹਾਂ, ਸ਼ੌਂਕ ਵਾਸਤੇ ਕੋਈ ਵੀ ਲਿਆ ਸਕਦਾ, ਲਿਆ ਸਕਦਾ। ਬੱਚੇ ਜਾਣੀ ਚੰਗੇ ਆ, ਸਾਰੇ ਚੰਗੇ ਆ ਬੱਚੇ।
ਚੰਗੀ ਆ ਚੀਜ਼। ਠੀਕ ਆ ਬਾਈ, ਇਹ ਤੋੜਨ ਦੀ ਲੋੜ ਨਹੀਂ, ਕੋਈ ਗੱਲ ਨਹੀਂ ਜੀ, ਆਪਾਂ ਉਦਾਂ ਹੀ ਦਿਖਾ ਦਿੰਨੇ ਆ।
ਲੈ ਖੜੇ ਰਾਜੂ,
ਹੱਕ ਦਿਓ ਜੀ, ਇੱਧਰ ਨੂੰ ਹੱਕ ਦਿਓ ਇਹਨੂੰ, ਇੱਧਰ ਨੂੰ ਹੱਕ ਦਿਓ ਜੀ।
ਬੜਾ ਹੱਕ ਰਾਜੂ ਦਾ।
ਲਓ ਜੀ, ਕੁਆਲਿਟੀ ਚੈੱਕ ਕਰ ਸਕਦੇ ਹੋ, ਕਟਾਏ ਹੋਏ ਆ, ਦੰਦੋ ਖੀਰੇ ਆ ਗਰੰਟਡ। ਬਾਕੀ ਕਿ ਜਿਹੜੇ ਵੀਰ ਸ਼ੌਂਕ ਰੱਖਦੇ, ਹੁਣ ਤਾਂ ਥੋੜਾ ਜਿਹਾ ਘਟ ਗਿਆ, ਪਰ ਪਹਿਲਾਂ ਇਸ ਚੀਜ਼ ਦੀ ਬਹੁਤ ਮੰਗ ਸੀਗੀ।
ਪਹਿਲਾਂ ਬਾਹਲਾ ਸੀ, ਬਹੁਤ ਬਹੁਤ ਸੀ, ਹੁਣ ਵੀ ਮੰਗ ਬੋਨੀ ਹੈ ਦੁਆਬੇ ਚ, ਹੁਣ ਭੱਜਦੇ ਆ ਪੂਰੇ ਦੁਆਬੇ 'ਚ ਜਾਂਦੇ ਆ, ਫੁੱਲ ਭੱਜਦੇ ਆ।
ਅੱਛਾ, ਦੁਆਬੇ 'ਚ ਜਾਂਦੇ ਆ ਜੀ। ਚੰਗੇ ਆ ਜੀ, ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਚੰਗੇ ਬੱਚੇ ਆ।
ਹਾਂ,
ਤੇ ਦੋ ਇੱਧਰ ਵੀ ਖੜੇ ਆ, ਉਹ ਵੀ ਆਪਾਂ ਚੈੱਕ ਕਰਵਾ ਦਿੰਨੇ ਆ ਜੀ।
ਉਹ ਖੜੇ ਆ ਦੋ ਵੀ ਠਾਲ ਰਾਜੂ, ਪੂਛ ਨਹੀਂ ਫੜੀ ਦੀ ਹੁੰਦੀ।
ਲਓ ਜੀ, ਆਹ ਠਾ ਦਿਓ ਬੱਚਾ। ਆ ਵੀ ਬੱਚੇ ਖੀਰੇ ਆ।
ਇਹ ਵੀ ਖੀਰੀ ਆ ਦੋਨੇ।
ਠੀਕ ਹੈ ਜੀ, ਇਹ ਵੀ ਬੱਚੇ ਖੀਰੇ ਹੀ ਆ ਜੀ। ਬਾਕੀ ਚੈੱਕ ਕਰ ਲਓ ਜੀ, ਕੁਆਲਿਟੀ ਇਹਦੀ ਵੀ ਪੂਰੀ ਚੰਗੀ ਆ। ਇਹ ਫਿਰ ਭੱਜਣ ਗਿੱਜੇ ਵੇ ਆ ਕਿ ਗਜਾਉਣੇ ਪੈਣੇ?
ਨਹੀਂ, ਹਜੇ ਆਪਾਂ ਜੋੜਨੇ ਆ, ਹਜੇ ਜੋੜੇ ਨੀ ਗੇ, ਹਜੇ ਜੋੜੇ ਨਹੀਂ, ਬੱਚੇ ਹੀ ਆ, ਹਜੇ ਜੋੜਾਂਗੇ ਇਹਨਾਂ ਨੂੰ ਹੁਣ।
ਹਜੇ ਜੋੜੇ ਨਹੀਂ, ਬੱਚੇ ਹੀ ਆ।
ਨਾ ਨਾ, ਪੂਛ ਨਹੀਂ ਫੜੀ ਹੁੰਦੀ ਬੱਚੇ ਦੀ, ਬੈਠ ਬੈਠਾ ਰਹੋ, ਖੋਲ ਲਾ ਮੂਹਰੋਂ, ਖੋਲ ਲਾ, ਰੱਜਿਆ ਹੋਇਆ।
ਠੀਕ ਆ, ਠੀਕ ਆ ਵੀਰੇ, ਠੀਕ। ਤੇ ਇਹਨਾਂ ਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਤਾਂ ਫੋਨ ਤੇ ਹੀ ਕਰ ਦਿਆਂਗੇ ਤਾਂ, ਇਹਨਾਂ ਦੀ ਤਾਂ ਕੋਈ ਗੱਲ ਨੀ।
ਫੋਨ ਤੇ ਹੋ ਜੂਗੀ ਜੀ ਚਾਰਾਂ ਦੀ ਡਿਮਾਂਡ?
ਹਾਂ, ਇਹਨਾਂ ਤਾਂ ਫੋਨ ਤੇ ਚਾਰਾਂ ਦੀ, ਹਾਂ ਇਹ ਤਾਂ ਕੋਈ ਗੱਲ ਨੀ ਇਹਦਾ।
ਠੀਕ ਆ, ਚਾਰਾਂ ਦੀ ਡਿਮਾਂਡ ਬਾਈ ਕਹਿੰਦਾ ਫੋਨ ਤੇ ਹੀ ਹੋ ਜੂਗੀ ਜੀ। ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਤੇ ਹਾਂ,
ਧੰਨਵਾਦ।
ਚਲੋ।